ਗਿੱਲ ਸਾਹਿਬ, ਚੌਂਕ ਵਿੱਚ ਧਰਨਾ ਲਾਇਆ ਗਿਆ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਨਾ ਜੀ ਜੋ ਬਾਘੇ ਪੁਰਾਣੇ ਨਗਰ ਕੌਂਸਲ ਦੀ ਚੋਣ ਹੋ ਰਹੀ ਹੈ 21 ਤਰੀਕ ਨੂੰ, ਅੱਜ ਨੋਮੀਨੇਸ਼ਨ ਦਾ ਲਾਸਟ ਦਿਨ ਸੀਗਾ। ਅਸੀਂ ਕਾਂਗਰਸ ਪਾਰਟੀ ਵੱਲੋਂ 15 ਉਮੀਦਵਾਰ ਦੇ ਕਾਗਜ਼ ਲੈ ਕੇ ਆਏ ਸੀਗੇ ਤੇ ਸਾਡੇ ਉੱਥੇ ਕਾਗਜ਼ ਫੜੇ ਨਹੀਂ ਜਾ ਰਹੇ, ਕਿਸੇ ਪਾਰਟੀ ਦੇ ਨਹੀਂ ਫੜੇ ਜਾ ਰਹੇ। ਪੁਲਿਸ ਪ੍ਰਸ਼ਾਸਨ ਹੀ ਧੱਕਾ ਕਰੀ ਜਾ ਰਹੀ ਹੈ। ਆਮ ਬੰਦੇ ਨੇ ਕਰਨਾ, ਉੱਥੇ ਗੁੰਡੇ ਬਹਾਏ ਅੰਦਰ ਉਹਨਾਂ ਦੇ, ਉਹ ਉੱਥੇ ਕਾਗਜ਼ ਜੀ ਕੋਈ ਅੰਦਰ ਜਾਂਦਾ ਨੂੰ ਕੁੱਟਦੇ ਆ, ਬਾਹਰ ਨਹੀਂ ਖੋਲ੍ਹਦੇ, ਬਾਹਰ ਲਾਇਆ ਹੋਇਆ ਹੈ। ਇਸ ਕਰਕੇ ਧਰਨਾ ਲਾਇਆ, ਕੋਈ ਸਾਡੀ ਸੁਣਵਾਈ ਹੋਵੇ, ਪਰ ਅਜੇ ਤੱਕ ਕੋਈ ਪ੍ਰਸ਼ਾਸਨ ਦਾ, ਕਿਸੇ ਕੋਈ ਮਹਿਕਮੇ ਦਾ ਕੋਈ ਸਾਡੇ ਕੋਲ ਨਹੀਂ ਆਇਆ ਹੈ।
ਬਾਬਾ, ਕੋਈ ਕੈਂਡੀਡੇਟ ਅੰਦਰ ਵੀ ਬੁਲਾਇਆ ਗਿਆ ਸੀਗਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਨਹੀਂ, ਕੈਂਡੀਡੇਟ ਬੁਲਾਇਆ ਗਿਆ ਪਰ ਉਹਨਾਂ ਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ ਜੀ। ਕਹਿੰਦੇ ਕੈਂਡੀਡੇਟ ਲਿਆਓ ਜੀ, ਕੈਂਡੀਡੇਟ ਆਉਂਦੇ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ, ਕਾਗਜ਼ਾਂ ਤੱਕ ਜਾਣ ਨਹੀਂ ਦਿੰਦੇ, ਉਹ ਰਾਹ 'ਚ ਹੀ ਰੋਕੀ ਜਾਂਦੇ ਆ ਜੀ।
ਹੋਰ ਇਸ ਘਟਨਾ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ?
ਹੋਰ ਇਸ ਘਟਨਾ ਲੈ ਕੇ ਕੀ ਕਹਿਣਾ
ਅਸੀਂ ਇਹ ਕਹਿੰਦੇ ਹਾਂ ਜੋ ਲੋਕਤੰਤਰ ਦਾ ਸਾਡੇ ਇਸ ਹਲਕੇ ਦੇ ਐਮਐਲਏ ਨੇ ਘਾਣ ਕੀਤਾ ਹੈ, ਬਹੁਤ ਮਾੜਾ ਹੋਇਆ। ਇਹਨੂੰ ਦੇਣੀਆਂ ਲੈਣੀਆਂ ਪੈਣਗੀਆਂ, ਕਿਉਂਕਿ ਇਹਨੂੰ ਐ ਲੱਗਦਾ ਹੰਕਾਰੀ ਹੈ, ਜਿਹੜੇ ਹੰਕਾਰ ਆਇਆ ਸਰਕਾਰ ਦਾ, ਇਹ ਬਾਅਦ 'ਚ ਨਹੀਂ ਰਹਿੰਦਾ ਹੁੰਦਾ। ਅੱਜ ਇਹ ਲੋਕਾਂ ਦੀ ਬਦਦੁਆ ਇਹਨੂੰ ਲੱਗ ਜਾਣੀ ਹੈ, ਜਿਹੜਾ ਬਹੁਤ ਵੱਡੇ ਮਾਰਜਨ ਨਾਲ ਜਿੱਤਿਆ ਸੀ। ਆਉਣ ਵਾਲੇ ਸਮੇਂ 'ਚ ਇਹਨੇ ਪਿੰਡਾਂ 'ਚ ਨਹੀਂ ਵੜਨਾ, ਇਹਦੇ ਕੋਲ ਕੋਈ ਵਰਕਰ ਨਹੀਂ ਰਹਿਣਾ। ਜਿਹੜੇ ਵਰਕਰ ਖੜੇ, ਜਿਹੜੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਜਾਣਦਾ ਹੀ ਕੋਈ ਨਹੀਂ ਸ਼ਹਿਰ ਦੇ ਵਿੱਚ।
ਬਰਾੜ ਸਾਹਿਬ, ਤੁਸੀਂ ਅੱਜ ਬਾਘਾ ਚੌਂਕ ਧਰਨਾ ਲੱਗਿਆ ਹੋਇਆ ਹੈ, ਬਾਰੇ ਕੀ ਕਹਿਣਾ ਚਾਹੋਗੇ?
ਜੋ ਆਪਣੇ ਅੱਜ ਨਗਰ ਕੌਂਸਲ ਇਲੈਕਸ਼ਨਾਂ ਦੀ ਨੋਮੀਨੇਸ਼ਨ ਹੋਣੀ ਸੀਗੀ, ਅਸੀਂ ਆਪਣੇ 15 ਕੈਂਡੀਡੇਟ ਲੈ ਕੇ ਸਵੇਰ 11, 10:30, 11 ਵਜੇ ਬੀਡੀਓ ਦਫ਼ਤਰ ਪਹੁੰਚੇ, ਜੋ ਕਿ ਅੱਗੇ ਗੇਟ ਲੱਗਿਆ ਹੋਇਆ ਸੀਗਾ ਤੇ ਪ੍ਰਸ਼ਾਸਨ ਉੱਥੇ ਪੂਰਾ ਕਾਬਜ਼ ਸੀਗਾ, ਜੋ ਕਿ ਸਾਡੇ ਕਿਸੇ ਵੀ ਕੈਂਡੀਡੇਟ ਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਸਾਡਾ ਕੋਈ ਵੀ ਨੋਮੀਨੇਸ਼ਨ ਦਾਖਲ ਨਹੀਂ ਹੋਇਆ, ਜੋ ਕਿ Punjab ਸਰਕਾਰ ਦੇ ਐਮਐਲਏ ਦੀ ਸ਼ਰੇਆਮ ਗੁੰਡਾਗਰਦੀ ਆ। ਜੋ ਸਾਡਾ ਭਾਈਚਾਰਾ ਭਰੱਪਾ ਸ਼ਹਿਰ ਦਾ, ਜੋ ਸ਼ਹਿਰੀ ਲੋਕ ਹਮੇਸ਼ਾ ਆਉਣ ਮਾਣ ਆ, ਭਾਈਚਾਰਾ ਭਰੱਪੇ ਨੂੰ ਕਾਇਮ ਰੱਖਣ ਵਾਲੇ ਲੋਕ ਆ, ਅੱਜ ਜੋ ਸਾਡਾ ਭਾਈਚਾਰਾ ਭਰੱਪਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਖਰਾਬ ਕਰਨ ਲੱਗੀ ਹੋਈ ਆ। ਇਸ ਕਰਕੇ ਜੇ ਇਲੈਕਸ਼ਨ ਹੁੰਦਾ ਤੇ ਇਹਨਾਂ ਨੂੰ ਇਸ ਗੱਲ ਦਾ ਪਤਾ ਹੈਗਾ ਕਿ ਸਾਡੇ 15 ਦੇ 15 ਕੈਂਡੀਡੇਟ ਹਾਰਦੇ ਆ। ਆਪਣੀ ਹਾਰ ਤੋਂ ਬੁਖਲਾਏ ਹੋਏ ਕਿਸੇ ਵੀ ਪਾਰਟੀ ਦੇ ਕੈਂਡੀਡੇਟ ਨੂੰ ਇਹਨਾਂ ਨੇ ਕਾਗਜ਼ ਨੋਮੀਨੇਸ਼ਨ ਜਿਹੜੇ ਦਾਖਲ ਨਹੀਂ ਕਰਦੇ।
ਅੰਦਰ ਵੀ ਜਿਹੜੇ ਲੋਕ ਗਏ ਸੀਗੇ, ਕੈਂਡੀਡੇਟ ਬੁਲਾਏ ਹੋਏ ਸੀ ਫਾਰਮ ਲਈ,
ਉਹਨਾਂ ਨੂੰ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਇਹਨਾਂ ਨੇ ਦਾਖਲ ਨਹੀਂ ਕੀਤੇ, ਸਾਰਿਆਂ ਨੂੰ ਬਰੰਗ ਵਾਪਸ ਮੋੜ ਦਿੱਤਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ?
ਇਹ ਬਹੁਤ ਮੰਦਭਾਗੀ ਘਟਨਾ ਹੈਗੀ ਆ। ਅਸੀਂ ਇਹ ਆਪਣੀ ਕਾਂਗਰਸ ਪਾਰਟੀ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਆਪਣੇ ਵਰਕਰ ਨੂੰ ਇਨਸਾਫ ਦਿਵਾਉਣ ਲਈ ਹਾਈ ਕੋਰਟ ਦਾ ਰੁਖ ਕਰਕੇ ਜੇਕਰ ਜਿਸ ਤਰ੍ਹਾਂ ਦਾ ਵੀ ਸਾਨੂੰ ਰਾਹ ਅਖਤਿਆਰ ਕਰਨਾ ਪਿਆ, ਅਸੀਂ ਕਰਾਂਗੇ। ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਜੱਦੋ-ਜਹਿਦ ਕਰਕੇ ਆਪਣੇ ਕੈਂਡੀਡੇਟਾਂ ਦੇ ਕਾਗਜ਼ ਦਾਖਲ ਕਰਾਵਾਂਗੇ ਤੇ ਨਹੀਂ ਅਸੀਂ ਹਾਈ ਕੋਰਟ ਜਾ ਕੇ ਹਾਈ ਕੋਰਟ ਦਾ ਸਹਾਰਾ ਲੈ ਕੇ ਇਸ ਇਲੈਕਸ਼ਨ ਨੂੰ ਸਟੇ ਕਰਾਵਾਂਗੇ।
ਇਸ ਸੰਬੰਧ ਦੇ ਵਿੱਚ ਤੁਸੀਂ ਵੀ ਇੱਥੇ ਹੋ, ਪ੍ਰੈਸ ਨੂੰ ਵੀ ਸਾਰੀ ਨੂੰ ਪਤਾ ਹੈ ਕਿ ਐਮਐਲਏ ਇੰਨੀ ਗੁੰਡਾਗਰਦੀ ਕਰ ਰਿਹਾ ਹੈ, ਸਰਕਾਰ ਇੰਨੀ ਗੁੰਡਾਗਰਦੀ ਕਰ ਰਹੀ ਹੈ ਕਿ ਮੇਨ ਗੇਟ ਆ ਜਿਹੜਾ ਉਹ ਲੌਕ ਕੀਤਾ ਹੋਇਆ, ਜਿਹੜੇ ਝਾੜੂ ਦੇ ਗੁੰਡੇ ਅੰਦਰ 250-300 ਵਾੜਿਆ ਹੋਇਆ। ਤੇ ਮੈਂ ਸਮਝਦਾ ਕਿ ਕਤਲ ਕਰਾਉਣ ਵੱਲੋਂ ਕੋਈ ਕਸਰ ਨਹੀਂ। ਸਾਰੇ 15 ਦੇ 15 ਕੈਂਡੀਡੇਟ ਸਾਡੇ ਪਰਸੋਂ ਖਿੜਕੀਆਂ ਅੱਗੇ ਖੜੇ ਰਹੇ, ਕੱਲ ਬਲਾਕ ਦੇ ਬਾਹਰ ਮੂਹਰੇ ਖੜੇ ਰਹੇ, ਅੱਜ ਫੇਰ ਤੜਕੇ ਸੁਬਾਹ ਦੇ ਅਸੀਂ ਇੱਥੇ ਬੈਠੇ ਆ। 3 ਦਿਨ ਹੋ ਗਏ ਸਾਨੂੰ 15 ਕੈਂਡੀਡੇਟ ਲੈ ਕੇ ਬੈਠਿਆਂ ਨੂੰ। ਜਿਹੜਾ ਲੋਕਤੰਤਰ ਦਾ ਘਾਣ ਹੈ ਉਹ ਹੋ ਰਿਹਾ। ਅੱਜ ਤੱਕ ਜਿਹੜਾ ਇਹ ਤੋਂ ਪਹਿਲਾਂ ਕਾਂਗਰਸ ਦਾ ਐਮਐਲਏ ਸੀ, ਉਹਨੇ ਵੀ ਕਾਗਜ਼ ਪੜਾ ਕੇ ਦੇਖ ਲਿਆ ਸੀ, ਅਣਪੋਜ਼ ਜਿਤਾ ਕੇ ਜ਼ਮਾਨਤ ਜ਼ਬਤ ਹੋਈ ਉਹਦੀ। ਤੇ ਮੈਂ ਸਮਝਦਾ ਕਿ ਜਿਵੇਂ ਡਰਿਆ ਹੋਇਆ ਐਮਐਲਏ, ਅੱਜ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਇੱਕ ਦਵਾਨੀ ਦਾ ਕੰਮ ਨਹੀਂ ਕੀਤਾ। ਇੰਨਾ ਡਰਿਆ ਹੋਇਆ ਕਿ ਸਾਡੇ ਕੈਂਡੀਡੇਟਾਂ ਨੂੰ ਵੋਟਾਂ ਨਹੀਂ ਪੈਣੀਆਂ। ਇਸ ਕਰਕੇ ਸਾਡੇ ਕੈਂਡੀਡੇਟ ਜਿਹੜੇ ਸਾਰੇ ਦੇ ਸਾਰੇ ਤਿਆਰ ਆ। ਅਸੀਂ ਅੱਜ ਪਹਿਲੀ ਵਾਰ ਵੇਖਿਆ ਕਿ ਇੰਨਾ ਧੱਕਾ, ਗੁੰਡਾਗਰਦੀ ਪ੍ਰਸ਼ਾਸਨ ਨਾਲ ਰਲਿਆ ਹੋਇਆ।
ਪ੍ਰਧਾਨ ਜੀ, ਕੱਲ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਸਵੇਰੇ ਫਾਈਲਾਂ ਜਮ੍ਹਾਂ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਸੀ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਵਿਸ਼ਵਾਸ ਦਿੱਤਾ ਗਿਆ ਸੀ ਏਡੀ ਸਾਹਿਬ ਗਰੇਵਾਲ ਸਾਹਿਬ ਨੇ, ਪਰਸੋਂ ਦਿੱਤਾ ਸੀ ਸਾਨੂੰ ਆਰਓ ਸਾਹਿਬ ਨੇ, ਪਰ ਸਭ ਵਾਅਦੇ ਜਿਹੜੇ ਇਹਨਾਂ ਦੇ ਲੋਲੀਪੌਪ ਦਿੰਦੇ ਆ। ਬਿਲਕੁਲ ਇਹ ਮੇਰੀ ਕਈਆਂ ਅਫਸਰਾਂ ਨਾਲ ਗੱਲ ਹੋਈ ਤੇ ਸਾਨੂੰ ਇਹ ਹਦਾਇਤਾਂ ਕਿ ਕਿਸੇ ਪਾਰਟੀ ਦੇ ਤੁਸੀਂ ਨੋਮੀਨੇਸ਼ਨ ਨਹੀਂ ਲੈਣੇ।
ਪ੍ਰਧਾਨ ਜੀ, ਕੋਈ ਕੈਂਡੀਡੇਟ ਅੰਦਰ ਬੁਲਾਇਆ ਵੀ ਗਿਆ ਸੀਗਾ।
ਬਿਲਕੁਲ ਝੂਠ ਸੀ ਸਾਰਾ, ਅੰਦਰ ਵਾੜ ਕੇ ਬਾਹਰ ਕੱਢ ਦਿੱਤਾ ਗਿਆ ਦੁਬਾਰਾ।
ਹੋਰ ਇਸ ਮਸਲੇ ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਚਾਹਾਂਗੇ, ਅਸੀਂ ਮਾਨਯੋਗ ਹਾਈ ਕੋਰਟ ਦਾ ਰੁਖ ਕਰਾਂਗੇ। ਹੈਲੋ, ਹਾਂਜੀ।
ਕੀ ਸਟੈਪ ਕੀ ਹੋਏਗਾ?
ਅੱਜ ਦੇਖੋ 700-800 ਬੰਦਾ, ਸਾਰੇ ਜਿਹੜੇ ਕੈਂਡੀਡੇਟ ਲੇਡੀਜ਼ ਵੀ ਨੇ, ਦੂਜੀਆਂ ਪਾਰਟੀਆਂ ਦੇ ਵੀ ਲੇਡੀਜ਼ ਆ, ਸਾਰਿਆਂ ਨੂੰ ਖੇਹ ਖਰਾਬ ਕੀਤਾ ਜਾ ਰਿਹਾ। 3 ਦਿਨ ਤੋਂ ਲੈ ਕੇ ਸਾਡੇ ਜਿਹੜੇ ਸਾਰੇ ਕੈਂਡੀਡੇਟ ਆ, ਫਾਈਲਾਂ ਕੰਪਲੀਟ ਆ, ਉਹ ਸਾਰਾ ਕੁਝ ਆ ਜਿਹੜਾ ਮੈਂ ਸਮਝਦਾ ਕਿ ਸਾਡੀ ਨੋਮੀਨੇਸ਼ਨ ਫਾਈਲਾਂ ਜਿਹੜੀਆਂ ਮੇਨ ਇਲੈਕਸ਼ਨ ਕਮਿਸ਼ਨ ਕੋਲੇ ਚੰਡੀਗੜ੍ਹ ਵੀ ਪਹੁੰਚੀਆਂ ਹੋਈਆਂ, ਪੀਡੀਐਫ ਭੇਜੇ ਹੋਏ ਆ, ਡੀਸੀ ਸਾਹਿਬ ਨੂੰ ਭੇਜੇ ਹੋਏ ਆ। ਮਾਨਯੋਗ ਹਾਈ ਕੋਰਟ 'ਚ ਵੀ ਅਸੀਂ ਅੱਜ ਰਿਟ ਜਿਹੜੀ ਦਾਇਰ ਕੀਤੀ ਹੋਈ ਹੈ, ਕਿਉਂਕਿ ਅਸੀਂ ਕਿਸੇ ਪਾਸੇ ਵੀ ਕੋਈ ਕਸਰ ਨਹੀਂ ਛੱਡਣੀ ਤੇ ਸਾਡੇ ਨੋਮੀਨੇਸ਼ਨ ਦਾਖਲ ਕੀਤੇ ਆ।
ਨਹੀਂ ਜੀ ਨਹੀਂ, ਹਾਂ, ਫੋਟੋ ਲਾ ਕੇ ਭੇਜੋ, ਮੈਂ ਤਾਂ ਹੋਰ ਕੋਈ ਲੈਣਾ ਨਹੀਂ ਹੁੰਦਾ।
ਪੂਰਾ ਫਾਰਮ ਦੇਣਾ, ਮੈਂ ਰਿਸੀਵਿੰਗ ਲੈਣੀ ਹੈ ਬਾਈ ਜੀ। ਆਰਓ ਸਾਹਿਬ ਨੂੰ ਕਹਿਣਾ, ਆਰਓ ਸਾਹਿਬ ਝੂਠ ਬੋਲਦਾ, ਆਰਓ ਤਾਂ ਝੂਠਾ ਬੰਦਾ। ਰਿਸੀਵਿੰਗ ਲੈਣੀ ਉਹ ਤੋਂ ਅਸੀਂ ਪੂਰਾ ਨੰਬਰ ਦੇ ਕੇ ਟਿਕਟ ਕਿਵੇਂ ਦਿਓਗੇ ਸਾਨੂੰ ਤੁਸੀਂ? ਪਤਾ ਭਾਈ ਜੀ ਉਹਨੂੰ ਸਭ ਕੁਛ ਦਾ। ਨਹੀਂ ਬਾਈ ਜੀ, ਫਾਈਲ ਦੇ ਨਾਲ ਨਹੀਂ ਆਉਂਦਾ, ਹਰ ਵਾਰੀ ਦਿੰਦੇ ਆ, ਐਮਐਲਏ ਮੌਕੇ ਦਿੰਦੇ ਆ, ਮੌਕੇ ਦਿੰਦੇ ਆ, ਬਲਾਕ ਦੇ ਮੌਕੇ ਦਿੰਦੇ ਆ।
ਸਾਡੇ ਚਾਰ ਪੰਜ ਬੰਦੇ ਗਏ, ਉਹਨਾਂ ਦੀ ਰਿਸੀਵ ਕਰਾਓ ਉਹਨਾਂ ਦੀ। ਰੀਜਨਲ ਫਾਰਮ ਆ, ਉਹ ਤੋਂ ਬਿਨਾਂ ਤੁਸੀਂ ਸਾਨੂੰ ਟਿਕਟ ਨਹੀਂ ਦੇ ਸਕਦੇ। ਟਿਕਟ ਦਾ ਨਿਸ਼ਾਨ ਕਿਵੇਂ ਦੇਵੋਗੇ?
ਜਿਹੜੇ ਕੈਂਡੀਡੇਟ ਅੰਦਰ ਗਏ ਉਹਨਾਂ ਦੀ
ਨਹੀਂ, ਮੈਂ ਬੰਬ ਉਹਦੇ ਵੱਜ ਜੂਗਾ। ਨਹੀਂ ਨਹੀਂ, ਅਸੀਂ ਇੱਕ ਇੱਕ ਬੰਦਾ ਜਾਵਾਂਗੇ ਦੋ ਦਾ। ਕੋਈ ਸਾਡੇ ਕੋਲੇ ਕੋਈ ਹੈਗਾ ਕੁਝ ਵੀ ਜਿਹੜਾ ਉਹਨੂੰ ਤਕਲੀਫ ਆ ਸਾਡੇ ਤੋਂ? ਇਹ ਕਾਂਗਰਸ ਦਾ ਜਾਊਗਾ, ਇੱਕ ਅਸੀਂ ਜਾਵਾਂਗੇ।
ਜਵਾਬ ਦਿਓ ਜੀ।
ਬਾਲਾ ਸਾਹਿਬ ਪੁੱਛੋ, ਕੱਲ ਆ ਗੱਲ ਹੋਈ ਸੀ ਕੋਈ ਕੱਲ ਗੱਲ ਹੋਈ ਸੀ ਤੁਹਾਡੇ ਸਾਹਮਣੇ।
ਤਹਿਸੀਲਦਾਰ ਸਾਹਿਬ। ਕੀ ਮੰਗ ਹੈ ਤੁਹਾਡੀ? ਭ੍ਰਸ਼ਟਾਚਾਰ ਤਹਿਸੀਲਦਾਰ ਮੁਰਦਾਬਾਦ, ਭ੍ਰਸ਼ਟਾਚਾਰ ਤਹਿਸੀਲਦਾਰ।
ਸਾਡੇ ਕੈਂਡੀਡੇਟ ਇਕੱਲੇ ਅੰਦਰ ਕਰ।
ਇਹਨਾਂ ਨਾਲ ਜਦੋਂ ਦਾ ਕੋਈ ਤੁਸੀਂ ਆ ਜਾਓ ਇੱਥੇ ਬਾਹਰ।
ਸਾਡੀ ਕਾਂਗਰਸ ਤੇ ਅਕਾਲੀ ਦੋਨੇ ਆ। ਕਾਂਗਰਸ ਤੇ ਅਕਾਲੀ ਪੰਜ ਉਹਨਾਂ ਦੇ ਅਕਾਲੀਆਂ ਦੇ ਖੜੇ, ਪੰਜ ਤੁਸੀਂ ਆਏ ਸੀ ਨਾ, ਅਸੀਂ ਫਿਰ ਸਾਡੇ ਬਾਕੀ ਦੇ
ਆਪ ਇਸ਼ੂ ਕਰ ਲਿਆ ਉਹਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ
ਇਸ਼ੂ ਕਰ ਲਿਆ। ਸਰ, 2 ਦਿਨ ਬੰਦਿਆਂ ਨਾਲ ਜੀ ਕੁੱਟ ਕਟਈਆ ਹੋਇਆ, ਇਸ਼ੂ ਕੋਈ ਨਹੀਂ ਹੋਇਆ। ਇੱਥੇ ਥੱਪੜੋ ਥੱਪੜੀ ਹੋਈ ਜੀ, ਸਾਡੇ ਬੰਦੇ ਦੇ ਫਾਈਲਾਂ ਹੋਈ।
ਛੱਡ ਗੱਲ।
ਸਾਰੇ ਅਸੀਂ ਨਹੀਂ ਨਹੀਂ
ਉਹ ਦੇਖ ਲੈ।
ਸਰ, ਸਾਡੇ ਹੁਣ ਬੰਦੇ ਖੜੇ ਆ ਜੀ।
ਉਹ ਲਾਈਨਾਂ ਲੱਗੀਆਂ ਵੀ ਆ ਨਾ, ਤੁਸੀਂ ਲੱਗੋ ਲਾਈਨਾਂ ਦੇ ਵਿੱਚ ਆ ਜਾਓ।
ਸਰ, ਸਾਨੂੰ ਵੀ ਪਤਾ ਲਾਈਨਾਂ ਕਿਹਨਾਂ ਦੀਆਂ ਲੱਗੀਆਂ।
ਸਾਡੇ ਜਦੋਂ ਲੀਡਰ ਸਾਹਿਬਾਨ ਅੰਦਰ ਸਾਹਿਬ ਤੇ ਜਾਂ ਇਹਨਾਂ ਦੇ, ਉਦੋਂ ਅਸੀਂ
ਸਾਨੂੰ ਪਤਾ ਲਾਈਨਾਂ ਕਿਹਦੀਆਂ ਲੱਗੀਆਂ।
ਮੇਰੀ ਗੱਲ ਸੁਣੋ ਬਾਈ ਜੀ, ਆਰਓ ਸਾਹਿਬ ਨਾਲ ਗੱਲ ਹੋ ਗਈ। ਆਰਓ ਸਾਹਿਬ ਕਹਿੰਦੇ ਵੀ ਉਹ ਜਿਹੜਾ ਅਥਾਰਟੀ ਲੈਟਰ ਹੈ, ਫਾਈਲ ਦੇ ਨਾਲ ਲਾ ਕੇ ਤੁਸੀਂ ਦਿਓ। ਕਹਿੰਦੇ ਮੈਂ ਲੈ ਰਿਹਾ, ਸਾਰੇ ਨਹੀਂ ਲੈ ਰਹੇ।
ਸਾਨੂੰ ਆਰਓ ਸਾਹਿਬ ਤੋਂ ਕੋਈ ਯਕੀਨ ਨਹੀਂ, ਪਹਿਲਾਂ ਵੀ ਜ਼ਬਾਨ ਕਰਕੇ ਮੁੱਕ ਸਾਨੂੰ ਯਕੀਨ ਨਹੀਂ, ਅਸੀਂ ਨਹੀਂ ਸਾਨੂੰ ਯਕੀਨ ਨਹੀਂ, ਉਹ ਗੱਲ ਕਰਕੇ ਜਵਾਬ ਤੋਂ ਭੱਜ ਚੁੱਕੇ ਆ ਜੀ।
ਤੁਹਾਡੀ ਗੱਲ ਕਰਾ ਦਿੰਦਾ। ਆ ਜਾ ਮੇਰੇ ਨਾਲ ਗੱਲ। ਗੱਲ ਕਰ ਲੈ ਆਰਓ ਸਾਹਿਬ ਨਾਲ।
ਆਜੋ ਵਾਪਸ ਆਜੋ, ਵਾਪਸ ਆਜੋ, ਆਜੋ ਵਾਪਸ ਆਜੋ।
ਆਪਣੇ ਤੇ ਕਿਉਂ ਨਹੀਂ ਅੰਦਰ?
ਲੋਕ ਖੋਲ ਦੋ ਤੇ ਅਸੀਂ ਬਾਹਰ ਜਾਣਾ। ਆਜੋ ਆਜੋ, ਸਾਰੇ ਆਜੋ।
ਸਰ, ਨਹੀਂ ਸਾਡੇ
ਜਾਂ ਫਿਰ ਕਾਗਜ਼ ਭਰਾ ਦਿਓ ਜਾਂ ਸਾਡੇ ਕੈਂਡੀਡੇਟ ਬਾਹਰ ਕੱਢ ਦਿਓ। ਆਜੋ ਸਰ। ਜਾਂ ਸਾਡੇ ਕਾਗਜ਼ ਭਰਾ ਦਿਓ ਜਾਂ ਕੈਂਡੀਡੇਟ ਬਾਹਰ ਕੱਢ ਦਿਓ ਜੀ।
Punjab ਸਰਕਾਰ, ਲੇਡੀਜ਼ ਨਾਲ ਧੱਕਾ ਨਾ ਕਰੋ। ਜਾਂ ਲੇਡੀਜ਼ ਆਓ ਤੁਸੀਂ ਵੀ ਬਾਹਰ ਚਲੋ ਚਲੋ।
ਘਟੀਆ ਪ੍ਰਸ਼ਾਸਨ। ਲੇਡੀਜ਼ ਨਾਲ ਧੱਕਾ ਕਰਨਾ।
ਲੇਡੀਜ਼ ਨੂੰ ਇਹਨਾਂ ਗੁੰਡਾਗਰਦੀ ਕਰਨ ਲੱਗੇ ਹੋ ਤੁਸੀਂ, ਘਰੇ ਆ ਗੁੰਡਾਗਰਦੀ ਧੱਕੇ ਮਾਰਦੇ ਆ।
ਅੱਜ ਤੱਕ ਇਹੋ ਜਿਹਾ ਕਦੇ ਨਹੀਂ ਹੋਇਆ ਕਿ ਬੀਬੀਆਂ ਨੂੰ ਵੀ ਗੁੰਡੇ ਦੇ ਰੂਪ ਚ ਲੈ ਕੇ ਆਏ ਆ। ਉਹ ਬੀਬੀ ਬੈਠੀ ਆ ਅੰਦਰ।
ਵੱਡਾ।
ਜਾਵੇਗਾ ਕਿ ਤੁਹਾਡੀ 3 ਸਾਲਾਂ ਦੀ ਸਰਕਾਰ ਦੇ ਵਿੱਚ ਤੁਹਾਡਾ ਕੀ ਕੰਮ ਹੈ, ਉਹਦਾ ਸਾਰਾ ਹੁਣ ਪਤਾ ਲੱਗ ਜਾਣਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ, ਕੱਲ੍ਹ ਵੀ ਇੱਥੇ ਸਾਰੇ ਅਕਾਲੀ ਦਲ ਦੇ ਵਰਕਰਾਂ ਨੇ ਸਾਰੇ ਮਾਲਾ
ਪਰ ਕੋਈ ਨਹੀਂ ਕੀਤਾ ਇਸ ਲੋਕ ਆਮ ਆਦਮੀ ਪਾਰਟੀ ਦੇ ਨਾਅਰੇ ਦੇ ਹੇਠ, ਕੇਜਰੀਵਾਲ ਦੇ ਨਾਅਰੇ ਦੇ ਹੇਠ, ਭਗਵੰਤ ਮਾਨ ਦੇ ਨਾਅਰੇ ਦੇ ਹੇਠ ਉਹ ਜਿੱਤ ਕੇ ਜਿਹੜੇ 92 ਤੇ ਪੂਰੇ ਨੇ। ਇਹਨਾਂ ਦੀ ਕੋਈ ਦੇਣ ਨਹੀਂ ਇਸ ਸਮਾਜ ਨਾ ਇਹਨਾਂ ਨੂੰ ਕਦਰਾਂ ਕੀਮਤਾਂ ਦਾ ਪਤਾ, ਨਾ ਇਹਨਾਂ ਨੂੰ ਇਹ ਪਤਾ ਕਿ ਵਿਰੋਧੀ ਪਾਰਟੀਆਂ ਦੇ ਨਾਲ ਅਸੀਂ ਕਿਵੇਂ ਪੇਸ਼ ਹੋਣਾ, ਵਿਰੋਧੀ ਪਾਰਟੀਆਂ ਦੀਆਂ ਧੀਆਂ ਭੈਣਾਂ ਨਾਲ ਅਸੀਂ ਕਿਵੇਂ ਪੇਸ਼ ਹੋਣਾ। ਕੋਈ ਇਸ ਚੀਜ਼ ਦੀ ਮੋਦੀ ਸਾਹਿਬ ਲੋਕਾਂ ਦੇ ਵਿੱਚ ਰੋਹ ਹੋਣਾ, ਆਪ ਵਿਰੋਧੀ ਧਿਰ ਦੇ ਵਿੱਚ ਕਿਤੇ ਰੋਹ ਹੋਣਾ ਰਹਿ ਗਏ 1.5 ਸਾਲ, ਚਾਹੇ ਕਿਸੇ ਪਾਰਟੀ ਦੀ ਵੀ ਸਰਕਾਰ ਆਵੇ, ਇੱਥੇ ਸਾਰੇ ਪਾਰਟੀਆਂ ਦੇ ਆਗੂ ਸਾਹਿਬਾਨ ਬੈਠੇ ਨੇ। ਮੈਂ ਇੱਕ ਇੱਕ ਬੇਨਤੀ ਕਰੂੰਗਾ, ਪਿਛਲੇ ਸਮਿਆਂ ਦੇ ਵਿੱਚ ਵੀ ਬਾਘਾ ਪੁਰਾਣਾ ਦੇ, ਬਾਘਾ ਪੁਰਾਣਾ ਸ਼ਹਿਰ ਦੇ ਨਿਵਾਸੀਆਂ ਤੋਂ ਵੋਟ ਦਾ ਹੱਕ ਖੋਹਿਆ ਗਿਆ। ਸੋ ਇਸ ਵਾਰ ਵੀ ਉਹੀ ਹੋਇਆ। ਸਾਰੇ ਦੇ ਸਾਰੇ ਆਗੂ, ਮੈਂ ਇੱਥੇ ਕਿਸੇ ਪਾਰਟੀ ਤੇ ਇਲਜ਼ਾਮਬਾਜ਼ੀ ਨਹੀਂ ਕਰੂੰਗਾ, ਸਾਰੇ ਦੇ ਸਾਰੇ ਨਹੀਂ ਕਰੂੰਗਾ। ਅਗਲੀ ਵਾਰ ਕਿਸੇ ਦੀ ਵੀ ਸਰਕਾਰ ਆਵੇ, ਪਰ ਸ਼ਹਿਰ ਨਿਵਾਸੀਆਂ ਨੂੰ ਉਹਨਾਂ ਦੀ ਵੋਟ ਦਾ ਹੱਕ ਦਿੱਤਾ ਜਾਵੇ। ਪਰ ਮੈਂ ਨਾਲ